Hello guys, welcome to my YouTube channel Desi Tadka zero ਚਾਰ ਤੇ ਤੁਹਾਡਾ ਸਵਾਗਤ ਹੈ। ਅੱਜ ਆਪਾਂ ਬਣਾਉਣ ਲੱਗੇ ਕੜੀ ਪਕੌੜਾ, ਪੰਜਾਬੀ ਸਟਾਈਲ ਕੜੀ। ਆਓ ਦੇਖਦੇ ਹਾਂ ਕਿਵੇਂ ਬਣਦੀ ਆ, ਬੜੀ ਦੇਸੀ ਤਰੀਕੇ ਨਾਲ ਤੇ Tasty ਬਣਾਵਾਂਗੇ ਆਪਾਂ। ਚਲੋ ਆਓ ਦੇਖਦੇ ਹਾਂ ਕਿਵੇਂ ਬਣਦੀ ਹੈ। ਹਾਂਜੀ, ਹੁਣ ਆਪਾਂ ਪਾਵਾਂਗੇ ਇਹਦੇ 'ਚ ਤੇਲ। ਤੇਲ ਆਪਾਂ ਥੋੜਾ ਹੀ ਪਾਉਣਾ, ਜ਼ਿਆਦਾ ਆਇਲੀ ਜੀ ਨਹੀਂ ਆਪਾਂ ਬਣਾਉਣੀ। ਹਾਂਜੀ, ਹੁਣ ਆਪਾਂ ਪਾਵਾਂਗੇ ਇਹਦੇ 'ਚ ਅਦਰਕ, ਕਿਉਂਕਿ ਪਹਿਲਾਂ ਆਪਾਂ ਅਦਰਕ ਨੂੰ ਥੋੜਾ ਜਿਹਾ ਫਰਾਈ ਕਰ ਲੈਣਾ। ਅਦਰਕ ਫਰਾਈ ਕੀਤਾ ਵਧੀਆ ਲੱਗਦਾ। ਫਿਰ ਆਪਾਂ ਇਹਦੇ 'ਚ ਪਾਵਾਂਗੇ ਜੀਰਾ। ਇਹਨੂੰ ਬਰਾਊਨ ਹੋਣ ਤੱਕ ਭੁੰਨਣਾ। ਤੇ ਜੀਰਾ, ਜੀਰੇ ਨੂੰ ਵੀ ਥੋੜਾ ਜਿਹਾ ਭੁੰਨ ਲਾਂਗੇ। ਆਹ ਦੇਖੋ, ਆਪਣਾ ਅਦਰਕ ਜਿਹੜਾ ਹੋ ਗਿਆ ਬਰਾਊਨ, ਨਾਲ ਜੀਰਾ ਵੀ ਹੋ ਗਿਆ। ਹੁਣ ਆਪਾਂ ਪਿਆ ਪਾਵਾਂਗੇ ਪਿਆਜ਼ ਲੰਬੇ ਕੱਟੇ ਹੋਏ ਬਰੀਕ। ਪਿਆਜ਼ਾਂ ਨੂੰ ਵੀ ਚੰਗੀ ਤਰ੍ਹਾਂ ਫਰਾਈ ਭੁੰਨ ਲੈਣਾ, ਫਰਾਈ ਕਰ ਲੈਣਾ। ਹਾਂਜੀ, ਪਿਆਜ਼ ਆਪਣੇ ਥੋੜੇ ਥੋੜੇ ਬਰਾਊਨ ਹੋਣੇ ਸ਼ੁਰੂ ਹੋ ਗਏ ਆ। ਨਾਲ ਹੀ ਆਪਾਂ ਟਮਾਟਰ ਪਾ ਦਾਂਗੇ। ਟਮਾਟਰ ਆਪਾਂ ਜ਼ਿਆਦਾ ਕੁਆਂਟੀਟੀ 'ਚ ਪਾਉਣੇ ਆ, ਕਿਉਂਕਿ ਇਹਦੇ ਨਾਲ ਕੜੀ ਆਪਣੀ ਜਿਹੜੀ Tasty ਬਣੂਗੀ। ਹੁਣ ਆਪਾਂ ਨਾਲ ਹੀ ਟਮਾਟਰਾਂ ਨੂੰ ਭੁੰਨ ਲੈਣਾ। ਜਿੰਨਾ ਚਿਰ ਆਪਣੇ ਪਿਆਜ਼ ਤੇ ਟਮਾਟਰ ਭੁੰਨੇ ਜਾਂਦੇ ਆ, ਓਨਾ ਚਿਰ ਆਪਾਂ ਕੜੀ ਬਣਾਉਣ ਲਈ ਆਪਾਂ ਲੱਸੀ 'ਚ ਪਾ ਲਈਏ ਵੇਸਣ। ਵੇਸਣ ਆਪਣਾ ਥੋੜਾ ਹੀ ਪਾਉਣਾ, ਕਿਉਂਕਿ ਆਪਾਂ ਜ਼ਿਆਦਾ ਸੰਘਣੀ ਜਿਹੀ ਕੜੀ ਨਹੀਂ ਵਧੀਆ ਲੱਗਦੀ, ਪਤਲੀ ਜਿਹੀ ਵਧੀਆ ਰਹਿੰਦੀ ਆ, ਕਿਉਂਕਿ ਆਪਾਂ ਪਕੌੜੇ ਵੀ ਪਾਉਣੇ ਆ, ਉਹਦੇ ਨਾਲ ਸੰਘਣੀ ਹੋ ਜੂਗੀ। ਕਿਲੋ ਆਪਣੇ ਕੋਲ ਲੱਸੀ ਆ ਤੇ ਇੱਕ ਕੜਛੀ ਆਪਾਂ ਵੇਸਣ ਦੀ ਪਾਉਣੀ ਆ। ਹੁਣ ਇਹਨੂੰ ਆਪਾਂ ਕਰ ਲੈਣਾ ਮਿਕਸ ਚੰਗੀ ਤਰ੍ਹਾਂ। ਆਪਾਂ ਇਹਨੂੰ ਮਿਕਸ ਕਰ ਲੈਣਾ, ਕਿਉਂਕਿ ਇਹਦੇ 'ਚ ਗੰਢਾਂ ਹੀ ਆ ਨਾ ਬਣਨ, ਗੰਢਾਂ ਹੀ ਨਹੀਂ ਆਪਾਂ ਬਣਨ ਦੇਣੀਆਂ। ਇਹਨੂੰ ਤੇਜ਼ ਤੇਜ਼ ਇੱਦਾਂ ਇੱਦਾਂ ਕਰੀ ਜਾਣਾ। ਹਾਂਜੀ, ਦੇਖੋ ਆਪਣਾ ਲੱਸੀ ਵਿੱਚ ਵੇਸਣ ਚੰਗੀ ਤਰ੍ਹਾਂ ਘੁਲ ਗਿਆ। ਆ ਦੇਖੋ, ਇਹਨੂੰ ਆਪਾਂ ਇੱਦਾਂ ਹੀ ਪਤਲਾ ਰੱਖਣਾ, ਬਾਹਲਾ ਸੰਘਣਾ ਨਹੀਂ ਕਰਨਾ। ਹੁਣ ਪਾਵਾਂਗੇ ਆਪਾਂ ਇੱਕ ਤੋਂ ਡੇਢ ਚਮਚ ਨਮਕ। ਫਿਰ ਆਪਾਂ ਪਾਵਾਂਗੇ ਹਲਦੀ। ਹਲਦੀ ਆਪਾਂ ਥੋੜੀ ਜਿਹੀ ਜ਼ਿਆਦਾ ਪਾਉਣੀ ਆ ਹਲਦੀ ਨਾਲ, ਕਿਉਂਕਿ ਕਲਰ ਵਧੀਆ ਆਉਂਦਾ, ਉਂਝ ਵੀ ਹੈਲਥ ਲਈ ਵਧੀਆ ਹੁੰਦੀ ਆ ਹਲਦੀ। ਹੁਣ ਆਪਾਂ ਪਾਵਾਂਗੇ ਲਾਲ ਮਿਰਚ। ਲਾਲ ਮਿਰਚ ਆਪਾਂ ਥੋੜੀ ਪਾਉਣੀ ਆ, ਇੱਕ ਚਮਚ ਪਾਵਾਂਗੇ। ਥੋੜਾ ਜਿਹਾ ਹੀ ਪਾਵਾਂਗੇ ਆਪਾਂ ਗਰਮ ਮਸਾਲਾ। ਅੱਧਾ ਕੁ ਚਮਚ ਆਪਾਂ ਪਾਵਾਂਗੇ ਦੇਗੀ ਮਿਰਚ, ਇਹਦੇ ਨਾਲ ਕਲਰ ਵਧੀਆ ਆਊਗਾ। ਹੁਣ ਆਪਾਂ ਸਾਰੇ ਮਸਾਲੇ ਨੂੰ ਮਿਕਸ ਕਰ ਲਾਂਗੇ।
ਥੋੜ੍ਹਾ ਜਿਹਾ ਆਪਾਂ ਇਹ 'ਚ ਪਾਣੀ ਪਾ ਲੈਣਾ। ਪਾਣੀ ਪਾ ਕੇ ਇਹਨੂੰ ਆਪਾਂ ਭੁੰਨਾਂਗੇ ਮਸਾਲੇ ਨੂੰ। ਦਸ ਤੋਂ ਪੰਦਰਾਂ ਮਿੰਟ ਇਹਨੂੰ ਭੁੰਨਣਾ। ਜਦੋਂ ਉੱਪਰ ਚੰਗੀ ਤਰ੍ਹਾਂ ਤੇਲ ਆ ਜਾਵੇ, ਉਦੋਂ ਆਪਾਂ ਅਗਲਾ ਸਟੈਪ ਤੁਹਾਨੂੰ ਦੱਸਾਂਗੇ। ਵਿੱਚ ਵਿੱਚ ਦੀ ਮਸਾਲੇ ਨੂੰ ਹਿਲਾਉਂਦੇ ਰਹਿਣਾ, ਥੱਲੇ ਨਾ ਲੱਗ ਜਾਵੇ। ਆਹ ਦੇਖੋ, ਹੁਣ ਉੱਪਰ ਤੇਲ ਜਿਹਾ ਆਉਣਾ ਸਟਾਰਟ ਹੋ ਗਿਆ। ਮਸਾਲੇ ਨੂੰ ਚੰਗੀ ਤਰ੍ਹਾਂ ਭੁੰਨ ਲੈਣਾ। ਥੋੜ੍ਹੀ ਜਿਹੀ ਆਪਾਂ ਪਾਵਾਂਗੇ ਇਹਦੇ 'ਚ ਹਿੰਗ। ਹਿੰਗ ਵੀ ਹੈਲਥ ਲਈ ਵਧੀਆ ਹੁੰਦੀ ਆ। ਆਪਾਂ ਹੈਲਦੀ ਕੜੀ ਬਣਾਉਣੀ ਆ। ਇਹਨੂੰ ਵੀ ਮਿਕਸ ਕਰ ਲਾਂਗੇ। ਹੁਣ ਆਪਾਂ ਜਿਹੜਾ ਘੋਲ ਬਣਾਇਆ ਸੀ ਲੱਸੀ ਤੇ ਵੇਸਣ ਦਾ, ਉਹ ਵਿੱਚ ਪਾ ਦਾਂਗੇ। ਹਾਂਜੀ, ਹੁਣ ਆਪਾਂ ਇਹਦੇ ਵਿੱਚ ਪਾਣੀ ਐਡ ਕਰਾਂਗੇ। ਹਾਂਜੀ, ਆਪਾਂ ਇਹਦੇ ਵਿੱਚ ਇੱਕ ਲੀਟਰ ਪਾਣੀ ਪਾਤਾ। ਹੁਣ ਆਪਾਂ ਇਹਨੂੰ ਚੰਗੀ ਤਰ੍ਹਾਂ ਰੇਝੇ ਦਵਾਉਣੇ ਆ। ਹਾਂਜੀ, ਆ ਦੇਖੋ, ਆਪਣੀ ਕੜੀ ਵਿੱਚ ਉਬਾਲ ਆਉਣਾ ਸ਼ੁਰੂ ਹੋ ਗਿਆ। ਆ ਦੇਖੋ। ਹਾਂਜੀ, ਆ ਵੇਖੋ, ਆਪਣੀ ਕੜੀ ਵਿੱਚ ਉਬਾਲ ਆਉਣਾ ਸ਼ੁਰੂ ਹੋ ਗਿਆ ਤੇ ਆ ਦੇਖੋ, ਸੰਘਣੀ ਹੁੰਦੀ ਜਾਂਦੀ ਆ। ਆਪਾਂ ਇਹਨੂੰ ਵਿੱਚ ਵਿੱਚ ਦੀ ਹਿਲਾਈ ਵੀ ਜਾਣਾ। ਹਾਂਜੀ, ਆ ਦੇਖੋ, ਅੱਜ ਜਿੰਨੇ ਚਿਕਰ ਉੱਪਰ ਆ ਦੇਖੋ ਝੱਗ ਜੀ ਆਈ ਜਾਂਦੀ ਆ, ਇਹਨੂੰ ਕਾੜੀ ਜਾਣਾ, ਇਹਨੂੰ ਉਬਾਲੀ ਜਾਣਾ, ਉਬਾਲੀ ਜਾਣਾ। ਜਦੋਂ ਉਹ ਝੱਗ ਮਰ ਜੂਗੀ ਸਾਰੀ, ਤਾਂ ਉਦੋਂ ਸਮਝ ਲਓ ਕੜੀ ਬਣ ਗਈ। ਹਾਂਜੀ, ਦੇਖੋ ਆਪਣੀ ਕੜੀ ਜਿਹੜੀ ਤਿਆਰ ਹੋ ਗਈ ਆ। ਦੇਖੋ, ਆਪਣੀ ਜਿਹੜੀ ਅੱਗੇ ਪਹਿਲਾਂ ਝੱਗ ਸੀ ਨਾ ਸਾਈਡਾਂ ਤੇ, ਉਹ ਹੁਣ ਨਹੀਂ ਰਹੀ ਆ। ਇਹਦਾ ਮਤਲਬ ਕਿ ਆਪਣੀ ਕੜੀ ਤਿਆਰ ਹੋ ਗਈ ਆ। ਦੇਖੋ, ਕੜੀ ਵੀ ਸੰਘਣੀ ਹੋ ਗਈ ਹੈ। ਹੁਣ ਆਪਾਂ ਇਹਦੇ ਚ ਪਾਵਾਂਗੇ ਧਨੀਆ। ਧਨੀਆ ਆਪਾਂ ਜ਼ਿਆਦਾ ਹੀ ਪਾਵਾਂਗੇ ਕਿਉਂਕਿ Tasty ਲੱਗਦਾ ਖਾਣ 'ਚ। ਹੁਣ ਆਪਾਂ ਪਾਵਾਂਗੇ ਇਹਦੇ 'ਚ ਕਸਤੂਰੀ ਮੇਥੀ, ਇਹਦੇ ਨਾਲ ਸਮੈਲ ਵਧੀਆ ਆਊਗੀ। ਚੰਗੀ ਤਰ੍ਹਾਂ ਆਪਾਂ ਧਨੀਏ ਤੇ ਕਸਤੂਰੀ ਮੇਥੀ ਨੂੰ ਮਿਕਸ ਕਰ ਲਾਂਗੇ। ਹੁਣ ਆਪਾਂ ਅਗਲੇ ਸਟੈਪ 'ਚ ਇਹਦੇ 'ਚ ਪਾ ਦਾਂਗੇ ਪਕੌੜੇ। ਛੋਟੇ ਛੋਟੇ ਕਰਕੇ ਆਪਾਂ ਪਾਵਾਂਗੇ। ਹੁਣ ਆਪਾਂ ਇਹਨੂੰ ਮਿਕਸ ਕਰ ਲਾਂਗੇ। ਥੋੜ੍ਹਾ ਜਿਹਾ ਉਬਾਲਾ ਆਪਾਂ ਪਕੌੜੇ ਪਾ ਕੇ ਦਵਾ ਲਾਂਗੇ, ਕਿਉਂਕਿ ਜਿਹੜੇ ਫਿਰ ਪਕੌੜਿਆਂ ਦੇ ਵਿੱਚ ਕੜੀ ਦਾ ਟੇਸਟ ਜਿਹਾ ਆਊਗਾ।
ਆ ਦੇਖੋ, ਆਪਣੀ ਕੜੀ ਦੇਖਣ ਨੂੰ ਕਿੰਨੀ Tasty ਲੱਗ ਰਹੀ ਆ। ਹਾਂਜੀ, ਆਪਣੀ ਕੜੀ ਹੋ ਗਈ ਹੈ ਤਿਆਰ। ਆ ਤੁਸੀਂ ਦੇਖ ਹੀ ਸਕਦੇ ਹੋ ਕਿੰਨਾ ਸੋਹਣਾ ਕਲਰ ਆਇਆ। ਇਹ ਇਹ ਸੀ ਆਪਣੀ ਪੰਜਾਬੀ ਕੜੀ ਆਪਣੇ ਪੰਜਾਬੀ ਸਟਾਈਲ 'ਚ। ਜੇ ਸਾਡੀ ਕੜੀ ਦੀ Recipe ਤੁਹਾਨੂੰ ਵਧੀਆ ਲੱਗੀ, ਚੈਨਲ ਨੂੰ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਓ ਤੇ ਦੱਸਿਓ ਕਮੈਂਟਾਂ ਵਿੱਚ ਕਿੱਦਾਂ ਦੀ ਲੱਗੀ। ਤੁਸੀਂ ਵੀ ਘਰੇ ਜ਼ਰੂਰ ਟਰਾਈ ਕਰਕੇ ਦੇਖਿਓ। ਹੁਣ ਆਪਾਂ ਕੜਛੀ ਦੀ ਮਦਦ ਨਾਲ ਕੜੀ ਨੂੰ ਕੱਢ ਲਾਂਗੇ ਬਾਉਲ ਵਿੱਚ।